ਜੀ ਬੋਲੋ।
ਹਾਂਜੀ ਭਾਈ ਦੇਖੋ ਆਪਣੇ ਭਾਣਜੇ ਦੀ ਡੈਥ ਹੋ ਗਈ ਹੈ 17 ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ ਕੋਈ ਰਸਤਾ ਹੀ ਨਹੀਂ ਮਿਲਦਾ ਦੱਸੋ ਅਸੀਂ ਜਾਈਏ ਕਿੱਥੇ ਗੱਡੀ ਹੈ ਫੈਮਿਲੀ ਹੈ ਸਾਰੀ ਨਾਲ ਬੈਠੀ ਹੈ ਆਹ ਗੱਡੀ ਹੈ ਦੇਖੋ।
ਜੀ। ਕਿੱਥੇ ਗੱਡੀ ਹੈ ਤੁਹਾਡੀ? ਪੰਜ ਦੀ ਡੈਥ ਹੋ ਗਈ ਤੁਹਾਡੀ?
ਭਾਣਜੇ ਦੀ ਡੈਥ ਹੋ ਗਈ ਹੈ।
ਠੀਕ ਹੈ ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੰਮੀ ਆ ਦਾਦੀ ਹੈ ਪ੍ਰਾਹੁਣਾ ਹੈ।
ਜੀ।
ਹਾਂ। ਕਰੇ
ਹਾਂਜੀ ਬੇਬੇ ਕੀ ਹੋ ਗਿਆ ਜੀ?
ਹਾਂਜੀ।
ਭਾਣਜੇ ਦੱਸੋ
ਦੋਤਾ ਜੀ ਮੇਰਾ।
ਹਾਂਜੀ।
ਦੋਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਸੀਗਾ ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ।
ਅਟੈਕ ਹੋ ਗਿਆ
ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ ਕੀ ਕੀ ਚੱਕਰ ਪੈ ਰਿਹਾ?
ਨਾ ਸਾਨੂੰ ਨਹੀਂ
ਉਹ ਰਸਤਾ ਬੰਦ ਆ ਭਾਜੀ ਕਿੱਧਰ ਨੂੰ ਜਾਈਏ ਕਿੱਧਰ ਨੂੰ ਅਸੀਂ?
ਰਸਤਾ ਬੰਦ ਜੀ ਜਾਈਏ ਕਿੱਧਰ ਨੂੰ ਵੀਰ ਜੀ ਅਸੀਂ।
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕੀ ਕਿਵੇਂ ਡੈਥ ਕਿਵੇਂ ਹੋ ਗਈ? ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ ਅਟੈਕ ਹੋ ਗਿਆ।
ਅੱਛਾ ਜੀ।
ਹਾਂ
ਠੀਕ ਹੈ। ਤੁਸੀਂ ਕੋਸ਼ਿਸ਼ ਕਰੋ ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਜੀ।
ਬਾਈ ਤੁਸੀਂ ਗੱਡੀ ਲਿਆਓ। ਯਾਰ ਬਾਈ ਕਰਵਾਈ ਮੜਾ
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਕਿਹੜਾ ਪ੍ਰਧਾਨ ਬਾਬਾ ਜੀ ਆਪਣਾ ਭਾਣਾ ਸਾਹਿਬ ਦੀ ਡੈਥ ਹੋ ਗਈ ਪਹਿਲਾਂ ਹੀ ਬੜੀ ਦੂਰ ਤੋਂ ਆ ਰਹੇ ਪਟਿਆਲਾ ਜਾਣਾ ਆ ਮੈਂ ਦੇਖੋ ਫੋਟੋ ਦਿਖਾਣਾ ਜਾਣਾ ਆ ਜਾਓ।
ਉਧਰ ਪ੍ਰਧਾਨ ਜੀ ਨਾਲ ਗੱਲ ਕਰ ਲਓ ਕਢਾ ਕਿੱਥੇ ਆ ਕੱਢਣਾ ਕਿੱਥੇ ਆ ਬੋਲ
ਗੱਡੀ ਆ ਖੜੀ ਆ ਪਹਿਲੇ ਬਹੁਤ
ਇੱਧਰ ਨੇ ਪ੍ਰਧਾਨ ਜੀ ਉੱਧਰ ਗੱਲ ਕਰੋ ਤੁਸੀਂ ਕਿਸਾਨਾਂ ਦੇ ਪ੍ਰਧਾਨ ਇੱਧਰ ਨੇ ਉੱਧਰ ਗੱਲਬਾਤ ਕਰੋ ਤੁਸੀਂ ਅੱਗੇ ਜਾ ਕੇ
ਗੱਡੀ ਗੱਡੀ ਆ ਖੜੀ ਹੈ ਪਿੱਛੇ ਕਿੱਧਰੋਂ ਹੀ?
ਕਿੱਥੇ ਆ ਗੱਡੀ ਫਿਰ ਲਿਆ ਯਾਰ ਉਧਰੋਂ। ਕਿੱਧਰ ਆ, ਇੱਧਰ ਦੀ ਲਿਆ। ਇੱਧਰ ਦੀ ਲਿਆ ਉਰੋਂ ਦੀ। ਇੱਧਰ ਦੀ ਲਿਆ ਵੀਰੇ। ਆ ਉਰੋਂ ਦੀ ਉੱਥੋਂ ਦੀ ਇੱਧਰ ਦੀ ਲਿਆ। ਆ ਉਰੋਂ ਦੀ ਲਿਆ
ਜਾਣਾ ਕਿੱਧਰ ਆ ਬਾਈ? ਪਟਿਆਲੇ ਜਾਣਾ ਹੈ?
ਪਟਿਆਲੇ ਜਾਣਾ ਬਾਈ ਜੀ ਪਟਿਆਲੇ ਜਾਣਾ
ਇੱਧਰਲੀ ਪਾਸੇ ਦੀ ਲਿਆ
ਪਟਿਆਲੇ ਜਾਣਾ ਹੈ?
ਹਾਂ ਪਟਿਆਲੇ ਜਾਣਾ
ਸੋ ਦੇਖ ਸਕਦੇ ਹੋ ਜੀ ਇਹਨਾਂ ਦੇ ਭਾਣਜੇ ਦੀ ਡੈਥ ਹੋ ਚੁੱਕੀ ਹੈ।
ਇੱਧਰ ਦੀ ਲਿਆ ਚੰਗਾ ਵੀਰੇ ਉੱਥੋਂ ਜਾ ਕੇ ਨਾ ਇੱਧਰ ਦੀ ਲਿਆ ਆ ਪੈਟਰੋਲ ਪੰਪ
ਹਾਏ
ਸੋ ਜਿਹੜਾ
ਵਾਲੇ ਲਵੀ।
ਡੈਥ ਹੋ ਗਈ ਹੈ ਯਾਰ ਮੇਰੇ ਭਾਣ ਦੀ।
ਚੱਕ ਲੈ ਲਿਆ ਲਿਆ ਗੱਡੀ।
ਆਓ ਉਹਨੂੰ ਐ ਸੀ
ਜਗਜੀਤ ਸਿੰਘ ਡੱਲੇਵਾਲ ਡੇਲੀ ਜਿਵੇਂ ਆਪਾਂ ਕਹਿੰਦੇ ਸ਼ੇਰ ਕਰਕੇ ਉਹ ਸ਼ਹੀਦੀ ਵੱਲ ਜਾ ਰਿਹਾ ਹੈ। ਤੇ।
ਇਹ ਸਾਨੂੰ ਸਾਰੇ
ਜੀ ਬੋਲੋ।
ਹਾਂਜੀ ਭਾਈ ਦੇਖੋ ਆਪਣੇ ਭਾਣਜੇ ਦੀ De.at.h ਹੋ ਗਈ ਹੈ 17 ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ ਕੋਈ ਰਸਤਾ ਹੀ ਨਹੀਂ ਮਿਲਦਾ ਦੱਸੋ ਅਸੀਂ ਜਾਈਏ ਕਿੱਥੇ ਗੱਡੀ ਹੈ ਫੈਮਿਲੀ ਹੈ ਸਾਰੀ ਨਾਲ ਬੈਠੀ ਹੈ ਆਹ ਗੱਡੀ ਹੈ ਦੇਖੋ ਭਾਣਜੇ ਦੀ De.at.h ਹੋ ਗਈ ਹੈ।
ਜੀ। ਕਿੱਥੇ ਗੱਡੀ ਹੈ ਤੁਹਾਡੀ? ਪੰਜ ਦੀ ਡੈਥ ਹੋ ਗਈ ਤੁਹਾਡੀ? ਠੀਕ ਹੈ ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੰਮੀ ਆ ਦਾਦੀ ਹੈ ਪ੍ਰਾਹੁਣਾ ਹੈ ਹਾਂ ਕਰੇ
ਜੀ। ਹਾਂਜੀ ਬੇਬੇ ਕੀ ਹੋ ਗਿਆ ਜੀ?
ਹਾਂਜੀ।
ਭਾਣਜੇ ਦੱਸੋ
ਦੋਤਾ ਜੀ ਮੇਰਾ।
ਹਾਂਜੀ।
ਦੋਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਸੀਗਾ, ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ।
ਅਟੈਕ ਹੋ ਗਿਆ
ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ ਕੀ ਕੀ ਚੱਕਰ ਪੈ ਰਿਹਾ?
ਨਹੀਂ ਪਤਾ ਨਹੀਂ
ਉਹ ਰਸਤਾ ਬੰਦ ਆ ਭਾਜੀ ਕਿੱਧਰ ਨੂੰ ਜਾਈਏ ਕਿੱਧਰ ਨੂੰ
ਰਸਤਾ ਬੰਦ ਜੀ ਜਾਈਏ ਕਿੱਧਰ ਨੂੰ ਵੀਰ ਜੀ ਅਸੀਂ।
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕੀ ਕਿਵੇਂ ਡੈਥ ਕਿਵੇਂ ਹੋ ਗਈ, ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ ਅਟੈਕ ਹੋ ਗਿਆ।
ਅੱਛਾ ਜੀ।
ਹਾਂ
ਠੀਕ ਹੈ। ਤੁਸੀਂ ਕੋਸ਼ਿਸ਼ ਕਰੋ, ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਜੀ।
ਭਾਈ ਤੁਸੀਂ ਗੱਡੀ ਲਿਆਓ। ਯਾਰ ਬਾਈ ਕਰਵਾਈ ਮੜਾ
ਕਿਸਾਨਾਂ ਵਾਲੇ ਵੀ ਪੰਗਾ ਹੈ।
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਕਿਹੜਾ ਪ੍ਰਧਾਨ
ਅਸਲ ਦੇ ਵਿੱਚ ਇਹ ਇਕੱਲੇ ਕਿਸਾਨ ਜਥੇਬੰਦੀਆਂ
ਬਾਬਾ ਜੀ ਆਪਣਾ ਭਾਣਾ ਸਾਹਿਬ ਦੀ De.at.h ਹੋ ਗਈ ਪਹਿਲਾਂ ਹੀ ਬੜੀ ਦੂਰ ਤੋਂ ਆ ਰਹੇ ਪਟਿਆਲਾ ਜਾਣਾ ਆ।
ਉਧਰ ਪ੍ਰਧਾਨ ਜੀ ਨਾਲ ਗੱਲਬਾਤ
ਮੈਂ ਦੇਖੋ ਫੋਟੋ ਦਿਖਾਣਾ ਜਾਣਾ ਆ ਜਾਓ
ਕਢਾ ਲੈ
ਕੱਢਣਾ ਕਿੱਥੇ ਆ ਬੋਲ
ਗੱਡੀ ਆ ਖੜੀ ਆ ਪਹਿਲੇ ਬਹੁਤ
ਕਿਸਾਨ ਨਾ ਹੀ ਛੋਟਾ ਕੋਈ
ਇੱਧਰ ਨੇ ਪ੍ਰਧਾਨ ਜੀ, ਉੱਧਰ ਗੱਲ ਕਰੋ ਤੁਸੀਂ। ਕਿਸਾਨਾਂ ਦੇ ਪ੍ਰਧਾਨ ਇੱਧਰ ਨੇ, ਉੱਧਰ ਗੱਲਬਾਤ ਕਰੋ ਤੁਸੀਂ ਅੱਗੇ ਜਾ ਕੇ।
ਗੱਡ- ਗੱਡੀ ਆ ਖੜੀ ਹੈ ਪਿੱਛੇ ਕਿੱਧਰੋਂ ਹੀ?
ਕਿੱਥੇ ਆ ਗੱਡੀ ਕੱਢ ਲਿਆ ਯਾਰ ਇੱਧਰੋਂ। ਕਿੱਧਰ ਆ, ਇੱਧਰ ਦੀ ਲਿਆ, ਇੱਧਰ ਦੀ ਲਿਆ ਉਰੋਂ ਦੀ।
ਜਿਹੜਾ ਆਪਾਂ ਸੱਚੇ ਕਹੀਏ ਕਿ ਕਿਸਾਨਾਂ ਦੇ
ਇੱਧਰ ਦੀ ਲਿਆ ਵੀਰੇ, ਆ ਉਰੋਂ ਦੀ, ਉੱਥੋਂ ਦੀ ਇੱਧਰ ਦੀ ਲਿਆ, ਆ ਉਰੋਂ ਦੀ ਲਿਆ
ਜਾਣਾ ਕਿੱਧਰ ਹੈ ਬਾਈ? ਪਟਿਆਲੇ ਜਾਣਾ ਹੈ?
ਪਟਿਆਲੇ ਜਾਣਾ ਬਾਈ ਜੀ ਪਟਿਆਲੇ ਜਾਣਾ
ਇੱਧਰਲੀ ਪਾਸੇ ਦੀ ਲਿਆ
ਪਟਿਆਲੇ ਜਾਣਾ ਹੈ?
ਹਾਂ ਪਟਿਆਲੇ ਜਾਣਾ।
ਸੋ ਦੇਖ ਸਕਦੇ ਹੋ ਜੀ, ਇਹਨਾਂ ਦੇ ਭਾਣਜੇ ਦੀ De.at.h ਹੋ ਚੁੱਕੀ ਹੈ।
ਇੱਧਰ ਦੀ ਲਿਆ ਚੰਗਾ ਵੀਰੇ ਉੱਥੋਂ ਜਾ ਕੇ ਨਾ ਇੱਧਰ ਦੀ ਲਿਆ ਆਹ ਪੈਟਰੋਲ ਪੰਪ
ਹਾਂ
ਸੋ ਜਿਹੜਾ
ਵਾਲੇ ਲਵੀ।
De.at.h ਹੋ ਗਈ ਹੈ ਯਾਰ ਮੇਰੇ ਭਾਣ
ਚੱਕ ਲੈ ਚੱਕ ਲੈ ਲਿਆ ਲਿਆ ਗੱਡੀ।
ਜਗਜੀਤ ਸਿੰਘ ਡੱਲੇਵਾਲ ਨੇ ਇਹ ਲਾਗੂ ਕੀਤਾ ਤੇ ਮਸਲਾ ਤੇ ਰਹਿ ਗਿਆ। ਪਹਿਲਾਂ ਸਾਰੇ ਦੀ ਮੌਜੂਦਾ ਪੰਜ ਚਾਰ ਦਿਨਾਂ ਦੀ ਗੱਲਬਾਤ ਨਹੀਂ ਤੇ ਕੁਝ ਕਰੂੰਗਾ ਤੇ ਮੈਂ ਤੇ ਜਥੇਬੰਦੀਆਂ ਵਾਪਸ ਚਲੀਆਂ ਗਈਆਂ, ਪਰ ਉਹ ਜਿੰਨਾ ਉਹਨਾਂ ਨੇ ਜ਼ੁਲਮ ਦਿਖਾਇਆ, ਜਿੰਨਾ ਉਹਨਾਂ ਦੇ ਅਹ, ਨਾਲ ਦੇ ਸਾਥੀ ਨੇ ਦ੍ਰਿੜਤਾ ਦਿਖਾਈ ਹੈ, ਉਸ ਤੋਂ ਵੀ ਵੱਡੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ, ਉਹਨਾਂ ਦੀ ਨੂੰਹ ਰਾਣੀ ਨੇ, ਉਹਨਾਂ ਦੇ ਪੋਤੇ ਨੇ ਜਿਸ ਤਰ੍ਹਾਂ ਬੋਲਿਆ, ਅਪੀਲ ਕੀਤੀ ਹੈ, ਤੇ ਹੁਣ ਸੱਚੀ ਇਹ ਲੱਗਦਾ ਸਾਰੇ ਆਮ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਜਗਜੀਤ ਸਿੰਘ ਡੱਲੇਵਾਲ ਡੇਲੀ ਜਿਵੇਂ ਆਪਾਂ ਕਹਿੰਦੇ ਛਿੜ ਛਿੜ ਕਰਕੇ ਉਹ ਸ਼ਹੀਦੀ ਵੱਲ ਜਾ ਰਿਹਾ ਹੈ।
ਜੀ ਬੋਲੋ।
ਹਾਂਜੀ ਭਾਈ ਦੇਖੋ ਆਪਣੇ ਭਾਣਜੇ ਦੀ De.at.h ਹੋ ਗਈ ਹੈ 17 ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ ਕੋਈ ਰਸਤਾ ਹੀ ਨਹੀਂ ਮਿਲਦਾ ਦੱਸੋ ਅਸੀਂ ਜਾਈਏ ਕਿੱਥੇ ਗੱਡੀ ਹੈ ਫੈਮਿਲੀ ਹੈ ਸਾਰੀ ਨਾਲ ਬੈਠੀ ਹੈ ਆਹ ਗੱਡੀ ਹੈ ਦੇਖੋ।
ਜੀ ਕਿੱਥੇ ਗੱਡੀ ਹੈ ਤੁਹਾਡੀ? ਪੰਜ ਦੀ ਡੈਥ ਹੋ ਗਈ ਤੁਹਾਡੀ?
ਭਾਣਜੇ ਦੀ De.at.h ਹੋ ਗਈ ਹੈ ਜੀ ਪਰਿਵਾਰਕ ਮੰਮੀ ਆ ਦਾਦੀ ਹੈ ਪ੍ਰਾਹੁਣਾ ਹੈ।
ਠੀਕ ਹੈ ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ? ਜੀ।
ਹਾਂ ਕਰਿਓ
ਹਾਂਜੀ ਬੇਬੇ ਕੀ ਹੋ ਗਿਆ ਜੀ?
ਹਾਂਜੀ।
ਭਾਣਜੇ ਦ- ਦੱਸੋ
ਦੋਤਾ ਜੀ ਮੇਰਾ।
ਹਾਂਜੀ।
ਦੋਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਸੀਗਾ ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ।
ਅਟੈਕ ਹੋ ਗਿਆ
ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ ਕੀ ਕੀ ਚੱਕਰ ਪੈ ਰਿਹਾ?
ਨਾ ਸਾਨੂੰ ਨਹੀਂ
ਉਹ ਰਸਤਾ ਬੰਦ ਆ ਭਾਜੀ ਕਿੱਧਰ ਨੂੰ ਜਾਈਏ ਕਿੱਧਰ ਨੂੰ ਦੱਸੋ ਇਹਨੂੰ
ਰਸਤਾ ਬੰਦ ਜੀ ਜਾਈਏ ਕਿੱਧਰ ਨੂੰ ਵੀਰ ਜੀ ਅਸੀਂ।
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕੀ ਕਿਵੇਂ ਡੈਥ ਕਿਵੇਂ ਹੋ ਗਈ ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ ਅਟੈਕ ਹੋ ਗਿਆ।
ਅੱਛਾ ਜੀ।
ਹਾਂ
ਠੀਕ ਹੈ। ਤੁਸੀਂ ਕੋਸ਼ਿਸ਼ ਕਰੋ ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਜੀ
ਭਾਈ ਤੁਸੀਂ ਗੱਡੀ ਲਿਆਓ। ਯਾਰ ਬਾਈ ਕਰਵਾਈ ਮੜਾ ਯਾਰ
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਕਿਹੜਾ ਪ੍ਰਧਾਨ
ਅਸਲ ਦੇ ਵਿੱਚ ਇਹ ਇਕੱਲੇ ਕਿਸਾਨ ਜਥੇਬੰਦੀਆਂ
ਬਾਬਾ ਜੀ ਆਪਣਾ ਭਾਣਾ ਸਾਹਿਬ ਦੀ De.at.h ਹੋ ਗਈ ਪਹਿਲੇ ਬੜੀ ਦੂਰ ਤੋਂ ਆ ਰਹੇ ਪਟਿਆਲਾ ਜਾਣਾ।
ਉਧਰ ਪ੍ਰਧਾਨ ਜੀ ਨਾਲ ਗੱਲ ਕਰੋ
ਆ ਮੈਂ ਦੇਖੋ ਫੋਟੋ ਦਿਖਾਣਾ ਚਾਹਣਾ ਆ ਜਾਓ।
ਕਢਾ ਲੈ ਕਢਾ ਕੱਢਣਾ ਕਿੱਥੇ ਆ ਬੋਲ
ਗੱਡੀ ਆ ਖੜੀ ਹੈ ਪਹਿਲੇ ਬਹੁਤ
ਨਾ ਹੀ ਛੋਟਾ ਕੋਈ
ਇੱਧਰ ਨੇ ਪ੍ਰਧਾਨ ਜੀ ਉੱਧਰ ਗੱਲ ਕਰੋ ਤੁਸੀਂ ਕਿਸਾਨਾਂ ਦੇ ਪ੍ਰਧਾਨ ਇੱਧਰ ਨੇ ਉੱਧਰ ਗੱਲਬਾਤ ਕਰੋ ਤੁਸੀਂ ਅੱਗੇ ਜਾ ਕੇ।
ਗੱਡ- ਗੱਡੀ ਆ ਖੜੀ ਹੈ ਪਿੱਛੇ ਕਿੱਧਰੋਂ ਹੀ?
ਕਿੱਥੇ ਆ ਗੱਡੀ ਫਿਰ ਲਿਆ ਯਾਰ ਇੱਧਰੋਂ। ਕਿੱਧਰ ਆ, ਇੱਧਰ ਦੀ ਲਿਆ। ਇੱਧਰ ਦੀ ਲਿਆ ਉਰੋਂ ਦੀ। ਇੱਧਰ ਦੀ ਲਿਆ ਵੀਰੇ। ਆ ਉਰੋਂ ਦੀ ਉੱਥੋਂ ਦੀ ਇੱਧਰ ਦੀ ਲਿਆ। ਆ ਉਰੋਂ ਦੀ ਲਿਆ ਉੱਥੋਂ ਦੀ ਉਰੋਂ ਦੀ ਲਿਆ
ਜਾਣਾ ਕਿੱਧਰ ਆ ਬਾਈ? ਪਟਿਆਲੇ ਜਾਣਾ ਹੈ?
ਪਟਿਆਲੇ ਜਾਣਾ ਬਾਈ ਜੀ ਪਟਿਆਲੇ ਜਾਣਾ
ਇੱਧਰਲੀ ਪਾਸੇ ਦੀ ਲਿਆ
ਪਟਿਆਲੇ ਜਾਣਾ ਹੈ?
ਹਾਂ ਪਟਿਆਲੇ ਜਾਣਾ
ਸੋ ਦੇਖ ਸਕਦੇ ਹੋ ਜੀ ਇਹਨਾਂ ਦੇ ਭਾਣਜੇ ਦੀ De.at.h ਹੋ ਚੁੱਕੀ ਹੈ
ਇੱਧਰ ਦੀ ਲਿਆ ਚੰਗਾ ਵੀਰੇ ਉੱਥੋਂ ਜਾ ਕੇ ਨਾ ਇੱਧਰ ਦੀ ਲਿਆ।
ਹਾਂ
ਆ ਪੈਟਰੋਲ ਪੰਪ ਵਾਲੇ ਲਵੀ।
ਸੋ ਜਿਹੜਾ
De.at.h ਹੋ ਗਈ ਹੈ ਯਾਰ ਮੇਰੇ ਭਾਣ ਦੀ।
ਚੱਕ ਲੈ ਚੱਕ ਲੈ ਲਿਆ ਲਿਆ ਗੱਡੀ।
ਜਗਜੀਤ ਸਿੰਘ ਡੱਲੇਵਾਲ ਨੇ ਇਹ ਲਾਗੂ ਕੀਤਾ ਤੇ ਮਸਲਾ ਤੇ ਬਹਿ ਗਿਆ। ਪਹਿਲਾਂ ਸਾਰੇ ਆਦਮੀ ਹੁਣ ਉਹਨਾਂ ਦਾ ਪੰਜ ਚਾਰ ਦਿਨਾਂ ਦੀ ਗੱਲਬਾਤ ਨਹੀਂ ਤੇ ਕੁਝ ਕਰੂੰਗਾ ਤੇ ਮੈਂ ਇਹ ਛੋਟੇ ਹੁੰਦੇ ਬਾਤ ਕਰਿਆ ਪਰ ਉਹ ਜਿੰਨਾ ਉਹਨਾਂ ਨੇ ਜ਼ੋਰ ਦਿਖਾਇਆ, ਜਿੰਨਾ ਉਹਨਾਂ ਦੇ ਅਹ, ਨਾਲ ਦੇ ਸਾਥੀ ਨੇ ਮਿਹਨਤ ਦਿਖਾਈ ਹੈ, ਉਸ ਤੋਂ ਵੀ ਵੱਡੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ, ਉਹਨਾਂ ਦੀ ਨੂੰਹ ਰਾਣੀ ਨੇ, ਉਹਨਾਂ ਦੇ ਪੋਤੇ ਨੇ ਜਿਸ ਤਰ੍ਹਾਂ ਬੋਲਿਆ, ਅਪੀਲ ਕੀਤੀ ਹੈ ਤੇ ਹੁਣ ਸੱਚੀ ਇਹ ਲੱਗਦਾ ਸਾਰੇ ਆਮ ਲੋਕਾਂ ਨੂੰ ਵੀ ਲੱਗਣ ਲੱਗ ਗਿਆ ਵੀ ਜਗਜੀਤ ਸਿੰਘ ਡੱਲੇਵਾਲ ਡੇਲੀ ਜਿਵੇਂ ਆਪਾਂ ਕਹਿੰਦੇ ਛੇ ਛੇ ਕਰਕੇ ਉਹ ਸ਼ਹੀਦੀ ਵੱਲ ਜਾ ਰਿਹਾ ਹੈ।
ਜੀ ਬੋਲੋ।
ਹਾਂਜੀ ਭਾਈ, ਦੇਖੋ ਆਪਣੇ ਭਾਣਜੇ ਦੀ De.at.h ਹੋ ਗਈ ਹੈ, 17 ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ, ਕੋਈ ਰਸਤਾ ਹੀ ਨਹੀਂ ਮਿਲਦਾ।
ਜੀ
ਦੱਸੋ ਅਸੀਂ ਜਾਈਏ ਕਿਤੇ? ਗੱਡੀ ਹੈ, ਫੈਮਿਲੀ ਹੈ ਸਾਰੀ ਨਾਲ ਬੈਠੀ ਹੈ।
ਕਿੱਥੇ ਗੱਡੀ ਹੈ ਤੁਹਾਡੀ?
ਆਹ ਗੱਡੀ ਹੈ ਦੇਖੋ।
ਪੰਜ ਦੀ ਡੈਥ ਹੋ ਗਈ ਤੁਹਾਡੀ?
ਭਾਣਜੇ ਦੀ De.at.h ਹੋ ਗਈ ਹੈ।
ਠੀਕ ਹੈ, ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੰਮੀ ਆ, ਦਾਦੀ ਹੈ, ਪ੍ਰਾਹੁਣਾ ਹੈ।
ਜੀ।
ਹਾਂ ਕਰੇ
ਹਾਂਜੀ ਬੇਬੇ, ਕੀ ਹੋ ਗਿਆ ਜੀ?
ਹਾਂਜੀ।
ਭਾਣਜੇ ਦ- ਦੱਸਿਆ
ਦੋਤਾ ਜੀ ਮੇਰਾ।
ਹਾਂਜੀ।
ਦੋਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਸੀਗਾ, ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ।
ਅਟੈਕ ਹੋ ਗਿਆ
ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ?
ਨਾ ਸਾਨੂੰ ਨਹੀਂ
ਕੀ ਕੀ ਚੱਕਰ ਪੈ ਰਿਹਾ?
ਉਹ ਰਸਤਾ ਬੰਦ ਆ ਭਾਜੀ ਕਿੱਧਰ ਨੂੰ ਜਾਈਏ ਕਿੱਧਰ ਨੂੰ ਦੱਸੋ ਇਹਨੂੰ
ਰਸਤਾ ਬੰਦ ਜੀ ਜਾਈਏ ਕਿੱਧਰ ਨੂੰ ਵੀਰ ਜੀ ਅਸੀਂ।
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕੀ ਕਿਵੇਂ ਡੈਥ ਕਿਵੇਂ ਹੋ ਗਈ, ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ, ਅਟੈਕ ਹੋ ਗਿਆ।
ਅੱਛਾ ਜੀ।
ਹਾਂ।
ਠੀਕ ਹੈ। ਤੁਸੀਂ ਕੋਸ਼ਿਸ਼ ਕਰੋ, ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਜੀ
ਭਾਈ ਤੁਸੀਂ ਗੱਡੀ ਲਿਆਓ। ਯਾਰ ਬਾਈ ਕਰਵਾਈ ਮੜਾ ਯਾਰ
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਕਿਹੜਾ ਪ੍ਰਧਾਨ
ਅਸਲ ਦੇ ਵਿੱਚ ਇਹ ਇਕੱਲੇ ਕਿਸਾਨ ਜਥੇਬੰਦੀਆਂ
ਬਾਬਾ ਜੀ ਆਪਣਾ ਭਾਣਾ ਸਾਹਿਬ ਦੀ De.at.h ਹੋ ਗਈ, ਪਹਿਲਾਂ ਹੀ ਬੜੀ ਦੂਰ ਤੋਂ ਆ ਰਿਹਾ ਪ- ਪਟਿਆਲਾ ਜਾਣਾ ਆ।
ਉਧਰ ਪ੍ਰਧਾਨ ਜੀ ਨਾਲ ਗੱਲਬਾਤ
ਮੈਂ ਦੇਖੋ ਫੋਟੋ ਦਿਖਾਣਾ ਜਾਣਾ ਆ ਜਾਓ ਗੱਡੀ ਆ ਖੜੀ ਹੈ ਪਹਿਲੇ ਬਹੁਤ
ਕਢਾ ਨਾ ਕਿੱਥੇ ਆ ਕੱਢਣਾ ਕਿੱਥੇ ਆ ਬੋਲ
ਨਾ ਹੀ ਛੋਟਾ ਕੋਈ
ਇੱਧਰ ਨੇ ਪ੍ਰਧਾਨ ਜੀ, ਉੱਧਰ ਗੱਲ ਕਰੋ ਤੁਸੀਂ। ਕਿਸਾਨਾਂ ਦੇ ਪ੍ਰਧਾਨ ਇੱਧਰ ਨੇ, ਉੱਧਰ ਗੱਲਬਾਤ ਕਰੋ ਤੁਸੀਂ ਅੱਗੇ ਜਾ ਕੇ।
ਗੱਡ- ਗੱਡੀ ਆ ਖੜੀ ਹੈ ਪਿੱਛੇ ਕਿੱਧਰੋਂ ਹੀ?
ਕਿੱਥੇ ਆ ਗੱਡੀ ਫਿਰ ਲਿਆ ਯਾਰ ਉਧਰੋਂ। ਕਿੱਧਰ ਆ, ਇੱਧਰ ਦੀ ਲਿਆ, ਇੱਧਰ ਦੀ ਲਿਆ, ਉਰੋਂ ਦੀ। ਇੱਧਰ ਦੀ ਲਿਆ ਵੀਰੇ, ਆ ਉਰੋਂ ਦੀ, ਉੱਥੋਂ ਦੀ ਇੱਧਰ ਦੀ ਲਿਆ, ਆ ਉਰੋਂ ਦੀ ਲਿਆ।
ਜਾਣਾ ਕਿੱਧਰ ਹੈ ਬਾਈ? ਪਟਿਆਲੇ ਜਾਣਾ ਹੈ?
ਪਟਿਆਲੇ ਜਾਣਾ ਬਾਈ ਜੀ ਪਟਿਆਲੇ ਜਾਣਾ
ਇੱਧਰਲੀ ਪਾਸੇ ਦੀ ਲਿਆ
ਪਟਿਆਲੇ ਜਾਣਾ ਹੈ?
ਹਾਂ, ਪਟਿਆਲੇ ਜਾਣਾ।
ਸੋ ਦੇਖ ਸਕਦੇ ਹੋ ਜੀ, ਇਹਨਾਂ ਦੇ ਭਾਣਜੇ ਦੀ De.at.h ਹੋ ਚੁੱਕੀ ਹੈ।
ਉੱਧਰ ਦੀ ਲਿਆ ਚੰਗਾ ਵੀਰੇ ਉੱਥੋਂ ਜਾ ਕੇ ਨਾ ਇੱਧਰ ਦੀ ਲਿਆ ਆਹ ਪੈਟਰੋਲ ਪੰਪ
ਹਾਂ
ਸੋ ਜਿਹੜਾ।
ਵਾਲੇ ਲਵੀ।
De.at.h ਹੋ ਗਈ ਹੈ ਯਾਰ ਮੇਰੇ ਭਾਣ ਦੀ।
ਲਾਗੂ ਕੀਤਾ ਤੇ ਗੱਲਬਾਤ ਤੇ ਬਹਿ ਗਿਆ। ਪਹਿਲਾਂ ਸਾਰੇ ਆਦਮੀ ਹੁਣ ਦਾ ਪੰਜ ਚਾਰ ਦਿਨਾਂ ਦੀ ਗੱਲਬਾਤ ਨਹੀਂ ਤੇ ਕੁਝ ਕਰੂੰਗਾ ਤੇ ਮੈਂ ਤੇ ਜਥੇਬੰਦੀਆਂ ਬਾਤ ਕਰੇ ਪਰ ਉਹ ਜਿੰਨਾ ਉਹਨਾਂ ਨੇ ਫਿਲਮ ਦਿਖਾਇਆ, ਜਿੰਨਾ ਉਹਨਾਂ ਦੇ ਨਾਲ ਦੇ ਸਾਥੀ ਨੇ ਮਿਹਨਤ ਦਿਖਾਈ ਹੈ, ਉਸ ਤੋਂ ਵੀ ਵੱਡੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ, ਉਹਨਾਂ ਦੀ ਨੂੰਹ ਰਾਣੀ ਨੇ, ਉਹਨਾਂ ਦੇ ਪੋਤੇ ਨੇ ਜਿਸ ਤਰ੍ਹਾਂ ਬੋਲਿਆ, ਅਪੀਲ ਕੀਤੀ ਹੈ ਤੇ ਹੁਣ ਸੱਚੋ ਇਹ ਲੱਗਦਾ ਸਾਰੇ ਆਮ ਲੋਕਾਂ ਨੂੰ ਵੀ ਲੱਗਣ ਲੱਗਾ ਵੀ ਜਗਜੀਤ ਸਿੰਘ ਡੱਲੇਵਾਲ ਡੇਲੀ ਜਿਵੇਂ ਆਪਾਂ ਕਹਿੰਦੇ ਛੇ ਛੇ ਕਰਕੇ ਉਹ ਸ਼ਹੀਦੀ ਵੱਲ ਜਾ ਰਿਹਾ ਹੈ ਤੇ ਇਹ ਸਾਨੂੰ ਸਾਰੇ।